ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਤੁਸੀਂ ਇਸ ਸਮੇਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਹਰਿਆਣੇ ਤੇ ਯੂਪੀ ਦੇ ਵਿੱਚ ਜਿਹੜੀਆਂ ਛੇ ਪਾਲਕੀ ਸਾਹਿਬ ਜਿਹੜੀਆਂ ਉਹ ਅੱਜ ਪਿੰਡ ਮੁਆਈ ਤੋਂ ਸਹਾਰਨਪੁਰ ਨੂੰ ਰਵਾਨਾ ਹੋ ਰਹੀਆਂ। Global Ravidassia Welfare Organisation register Europe ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਸਾਡੇ ਸਤਿਕਾਰਯੋਗ ਰਾਜ ਰਾਣਾ ਗੁਮਟਾਲਾ ਜੀ, ਤੁਸੀਂ ਦੇਖ ਸਕਦੇ ਆ ਬਹੁਤ ਸਾਰੇ ਸੇਵਾਦਾਰ ਸੇਵਾਵਾਂ ਨਿਭਾ ਰਹੇ ਆ ਔਰ ਪੰਜ ਹਜ਼ਾਰ ਪਲੱਸ ਸੁੱਖ ਸਾਗਰ ਸਾਹਿਬ ਆ ਜੀ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਛੇ ਪਾਲਕੀਆਂ ਜਿਹੜੀਆਂ ਦੇਖ ਸਕਦੇ ਹਰ ਦੇ ਨਿਸ਼ਾਨ ਨਾਲ ਸੁਸ਼ੋਭਿਤ ਔਰ ਬਹੁਤ ਹੀ ਪਿਆਰੀਆਂ ਜਿਹੜੀਆਂ ਛੇ ਪਾਲਕੀ ਸਾਹਿਬ ਜਿਹੜੀਆਂ ਅੱਜ ਪਿੰਡ ਮੁਆਈ ਤੋਂ ਜਿਹੜੀਆਂ ਸਹਾਰਨਪੁਰ ਨੂੰ ਜਾ ਰਹੀਆਂ। ਸੋ Global Ravidassia Welfare Organisation register Europe ਦਾ ਬਹੁਤ ਵੱਡਾ ਉਪਰਾਲਾ ਆ ਤੇ ਇਹ ਜਿਹੜਾ ਪੂਰਾ ਫੋਰ ਵੀਲਰ ਜਿਹੜਾ ਭਰ ਕੇ ਜਾ ਰਿਹਾ। ਸੋ ਸੰਗਤ ਜੀ, ਪਿਛਲੇ ਕਾਫੀ ਲੰਬੇ ਸਾਲਾਂ ਤੋਂ Global Ravidassia Welfare Organisation register Europe ਦੇ ਵੱਲੋਂ ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਕੱਲਾ ਭਾਰਤ ਹੀ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ, ਬਾਣੀ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਅੰਮ੍ਰਿਤਬਾਣੀ ਸਾਹਿਬ ਦਾ। ਤੇ ਤੁਸੀਂ ਦੇਖ ਸਕਦੇ ਸੰਗਤ ਜੀ, ਇੱਥੇ ਪਾਲਕੀਆਂ ਤਿਆਰ ਕਰਵਾਈਆਂ ਜਾਂਦੀਆਂ ਤੇ ਆਪਾਂ ਤੁਹਾਨੂੰ ਸ਼ੋਪ ਦਾ ਥੋੜ੍ਹਾ ਦਿਖਾਉਂਦੇ ਹਾਂ ਨਾਮ ਵੀ। ਤੇ ਬਹੁਤ ਵਧੀਆ ਭਾਜੀ ਹੁਣੀ ਜਿਹੜੇ ਆ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਆ ਤੇ ਇੱਥੇ ਪਾਲਕੀਆਂ ਜਿਹੜੀਆਂ ਤਿਆਰ ਹੁੰਦੀਆਂ। ਮੁਆਈ ਪਿੰਡ ਆ ਜੀ ਇਹ, ਫਲੋ ਆਪਣੇ ਨੂਰਮਹਿਲ ਤੋਂ ਜਦੋਂ ਆਪਾਂ ਫਿਲੌਰ ਨੂੰ ਜਾਂਦੇ ਹਾਂ ਤਾਂ ਉੱਪਰ ਹੀ ਰੋਡ 'ਤੇ ਆਉਂਦਾ ਇਹ। ਤੇ ਬਹੁਤ ਸੋਹਣੀਆਂ ਪਾਲਕੀ ਸਾਹਿਬ ਇੱਥੇ ਬਣਾਈਆਂ ਜਾਂਦੀਆਂ। ਮਾੜਾ ਤੁਹਾਨੂੰ ਅੰਦਰਲਾ ਦ੍ਰਿਸ਼ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੇਖ ਸਕਦੇ ਕਾਫੀ ਜਿਹੜੀਆਂ ਇੱਥੇ ਪਾਲਕੀ ਤਿਆਰ ਕੀਤੀਆਂ ਜਾਂਦੀਆਂ ਤੇ ਵਧੀਆ ਭਾਜੀ ਹੁਣਾਂ ਦਾ ਕੰਮ ਆ ਤੇ ਸੇਵਾ ਬਹੁਤ ਨਿਭਾਉਂਦੇ ਆ। ਇਹ ਸਾਡੇ ਸਤਿਕਾਰਯੋਗ ਸਰ ਜੀ ਹਨ ਤੇ ਇਹਨਾਂ ਦਾ ਸੰਪਰਕ ਕਰ ਸਕਦੇ ਆ। ਤੇ ਬਾਕੀ ਸੰਗਤ ਜੀ, ਜਿਹੜਾ ਤੁਸੀਂ ਵੀਡੀਓ ਦੇਖਦੇ ਪਏ, ਸ਼ੇਅਰ ਕਰ ਦਿਓ। ਬੜੇ ਮਾਣ ਵਾਲੀ ਗੱਲ ਹੈ ਕਿ Global Ravidassia Welfare Organisation register Europe ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਗੁਰੂ ਘਰ ਜਿਹੜੇ ਹਰਿਆਣੇ ਤੇ ਯੂਪੀ ਦੇ ਵਿੱਚ ਸਥਿਤ ਹਨ, ਉਹਨਾਂ ਦੇ ਵਿੱਚ ਬਹੁਤ ਹੀ ਸੋਹਣੀਆਂ ਪਾਲਕੀ ਸਾਹਿਬ ਜਿਹੜੀਆਂ ਸੁਸ਼ੋਭਿਤ ਕਰਵਾਈਆਂ ਜਾ ਰਹੀਆਂ। ਛੇ ਪਾਲਕੀਆਂ ਜਿਹੜੀਆਂ ਅੱਜ ਮੁਆਈ ਪਿੰਡ ਤੋਂ ਸਹਾਰਨਪੁਰ ਨੂੰ ਰਵਾਨਾ ਹੋ ਰਹੀਆਂ। ਸੰਗਤ ਜੀ ਦੇਖ ਸਕਦੇ ਆ ਔਰ ਬੜੇ ਮਾਣ ਵਾਲੀ ਗੱਲ ਹੈ ਕਿ ਰਾਣਾ ਗੁਮਟਾਲਾ ਜੀ ਆਪ ਫਰਾਂਸ ਤੋਂ ਆ ਕੇ ਵਿਸ਼ੇਸ਼ ਤੌਰ 'ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਉੱਤੇ ਪਹਿਰਾ ਦੇ ਰਹੇ ਆ। ਬੜੇ ਮਾਣ ਵਾਲੀ ਗੱਲ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਬੰਦਾ ਜਦੋਂ ਬਾਹਰੋਂ ਆਉਂਦਾ ਤਾਂ ਆਪਣੀ ਫੈਮਿਲੀ ਨੂੰ ਸਮਾਂ ਦਿੰਦਾ। ਔਰ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਰਾਣਾ ਗੁਮਟਾਲਾ ਜੀ ਦਾ ਕਿਹਨਾਂ ਸ਼ਬਦਾਂ ਨਾਲ ਧੰਨਵਾਦ ਕਰਾਂ, ਜੋ ਵਿਦੇਸ਼ ਵਿੱਚ ਰਹਿੰਦੇ ਹੋਏ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ 'ਤੇ ਪਹਿਰਾ ਦੇ ਰਹੇ ਸੀ ਔਰ ਅੱਜ ਭਾਰਤ ਦੀ ਪੰਜਾਬ ਦੀ ਧਰਤੀ 'ਤੇ ਆ ਕੇ ਵੀ ਆਪਣਾ ਸਮਾਂ ਜਿਹੜਾ ਆ ਉਹ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ, ਗੁਰੂ ਰਵਿਦਾਸ ਮਹਾਰਾਜ ਦੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਚਾਰ ਪ੍ਰਸਾਰ ਲਈ ਕਰ ਰਹੇ ਹਨ। ਸੋ ਦੋ ਸ਼ਬਦ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ।
ਸੋ ਰਾਣਾ ਕਮਟਾਲਾ ਜੀ, ਤੁਸੀਂ ਫਰਾਂਸ ਦੀ ਧਰਤੀ ਤੇ ਦਿਨ ਰਾਤ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਤੇ ਪਹਿਰਾ ਦਿੱਤਾ, ਤਾਂ ਤੁਸੀਂ ਅੱਜ ਭਾਰਤ ਪੰਜਾਬ ਆਏ ਆ। ਅਸੀਂ ਦੇਖਿਆ ਕਿ ਜਦੋਂ ਇਨਸਾਨ ਪੰਜਾਬ ਭਾਰਤ ਆਉਂਦਾ, ਆਪਣੇ ਪਰਿਵਾਰਕ ਕੰਮਾਂ ਵਿੱਚ ਹੀ ਰੁੱਝਿਆ ਰਹਿੰਦਾ, ਪਰ ਜਿੱਦਣ ਦੇ ਸਰ ਤੁਸੀਂ ਆਏ ਆ, ਸਤਿਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗੇ ਹੋਏ। ਪਹਿਲਾਂ ਤੁਸੀਂ ਸੀਰ ਗੋਵਰਧਨਪੁਰ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੇ ਗਏ ਆ ਤੇ ਦਿਨ ਰਾਤ ਇੱਕ ਕਰ ਰਹੇ। ਅੱਜ ਛੇ ਪਾਲਕੀ ਸਾਹਿਬ ਜਿਹੜੀਆਂ ਗੁਰੂ ਰਵਿਦਾਸ ਮਹਾਰਾਜ ਦੇ ਵੱਖ-ਵੱਖ ਗੁਰੂ ਘਰਾਂ ਜਿਵੇਂ ਹਰਿਆਣੇ ਤੇ ਯੂਪੀ ਵਿੱਚ ਸੁਸ਼ੋਭਿਤ ਕਰਵਾ ਰਹੇ ਆ। ਸਰ, ਇੰਨਾ ਸਮਾਂ ਆਪਣੇ ਗੁਰੂ ਸਾਹਿਬ ਦੇ ਮਿਸ਼ਨ ਨੂੰ ਦੇ ਰਹੇ ਹੋ, ਕਿੰਨਾ ਕੁ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਤੀ ਸਤਿਕਾਰ ਹੈ, ਇਹ ਤਾਂ ਸਾਨੂੰ ਪਤਾ ਲੱਗ ਹੀ ਗਿਆ, ਪਰ ਦੋ ਸ਼ਬਦ ਜ਼ਰੂਰ ਜੀ ਬੋਲੋ ਇਹਨਾਂ ਪਾਲਕੀ ਸੰਬੰਧ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਜੱਸੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਅਤੇ ਮੈਂ ਸਭ ਤੋਂ ਪਹਿਲਾਂ ਇਹੀ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਕਰਨ ਕਰਾਉਣ ਵਾਲੇ ਕੌਣ ਹੁੰਦੇ ਹਾਂ? ਜੋ ਇਹ ਇਹ ਜਿਹੜੀਆਂ ਸੇਵਾਵਾਂ ਨੇ, ਇਹ ਗੁਰੂ ਰਵਿਦਾਸ ਮਹਾਰਾਜ ਜੀ ਖੁਦ ਆਪ ਆਪਣੇ ਸੇਵਕਾਂ ਤੋਂ ਲੈਂਦੇ ਨੇ। ਉਹਨਾਂ ਨੇ ਸਾਨੂੰ ਇਹ ਇੱਕ ਸੇਵਾ ਲਾਈ ਆ। ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਗੁਰੂ ਰਵਿਦਾਸ ਮਹਾਰਾਜ ਦਾ ਜੋ ਜਿੰਨੇ ਕੁ ਜੋਗਾ ਅਸੀਂ ਸੀਗੇ, ਆਪਣੇ ਵੱਲੋਂ ਇਹ ਮਿਸ਼ਨ ਦਾ ਕੰਮ ਹੈਗਾ ਆ, ਉਹ ਅਸੀਂ ਆਪਣੇ ਵੱਲੋਂ ਜੋ ਸਾਨੂੰ ਡੇਰਾ ਸੱਚਖੰਡ ਬੱਲਾਂ ਦੇ ਵਿੱਚੋਂ ਜਿਹੜਾ ਅੰਮ੍ਰਿਤ ਬਾਣੀ ਜਿਹੜੀ ਆ ਸਾਨੂੰ ਮਿਲੇ ਆ ਔਰ ਔਰ ਰਵਿਦਾਸੀਆ ਧਰਮ ਮਿਲਿਆ, ਉਸ ਨੂੰ ਅਸੀਂ ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਆ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਮਿਸ਼ਨ ਆ ਔਰ ਰਵਿਦਾਸੀਆ ਧਰਮ ਆ, ਜੋ ਸਾਨੂੰ ਸੱਚਖੰਡ ਬੱਲਾਂ ਤੋਂ ਦੋ ਹਜ਼ਾਰ ਦਸ ਨੂੰ ਮਿਲਿਆ ਹੈ, ਉਹਨੂੰ ਅਸੀਂ ਜਿੰਨੀ ਕੁ ਸਾਡੀ ਕੋਲ ਹੋ ਸਕੇ ਅਸੀਂ ਉਹਨੂੰ ਸਾਰੇ ਦੁਨੀਆ ਦੇ ਵਿੱਚ ਜਿਹੜਾ ਆ ਫੈਲਾ ਸਕੀਏ, ਤਾਂ ਕਿ ਅਸੀਂ ਜਿਹੜਾ ਪੈਂਤੀ ਤੋਂ ਚਾਲੀ ਕਰੋੜ ਦਾ ਸਮਾਜ ਆ ਸਾਡਾ, ਉਹ ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਜੋੜ ਸਕੀਏ ਔਰ ਰਵਿਦਾਸੀਆ ਧਰਮ ਜਿਹੜਾ ਆ ਉਹਨੂੰ ਉਹਨਾਂ ਨਾਲ ਜੋੜ ਸਕੀਏ, ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਨਾਲ ਜਿਹੜਾ ਅਸੀਂ ਇਹਨੂੰ ਜੋੜ ਸਕੀਏ। ਤਾਂ ਹੀ ਇਹੀ ਸਾਡੇ ਜਿਹੜੇ ਆ ਕੋਸ਼ਿਸ਼ ਆ। ਅਸੀਂ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਦਾ ਧੰਨਵਾਦ ਕਰਨ ਦੇ ਕਰਦੇ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਨੇ ਸਾਡੇ ਤੋਂ ਇਹ ਸਾਡੀ ਡਿਊਟੀ ਜਿਹੜੀ ਆ ਸਾਡੀ ਟੀਮ ਦੀ। ਇਹ ਜਿਹੜੀਆਂ ਪਾਲਕੀਆਂ ਨੇ, ਇਹ ਛੇ ਪਾਲਕੀਆਂ ਜਿਹੜੀਆਂ ਚਾਰ ਹਰਿਆਣੇ ਦੇ ਵਿੱਚ ਜਾ ਰਹੀਆਂ, ਜਿੱਦਾਂ ਪਿਛਲੇ ਸਾਲ ਪਿਛਲੀ ਵਾਰੀ ਵੀ ਹਲੇ ਦੋ ਕੁ ਦੋ ਤਿੰਨ ਹਫ਼ਤੇ ਹੋਏ ਆ, ਹੋਰ ਉੱਥੇ ਵੀ ਇੱਕ ਪਾਲਕੀ ਸਿੱਧੀ ਭੇਜੀ ਗਈ ਆ ਉੱਥੇ ਗੁਰੂ ਘਰ ਦੇ ਵਿੱਚ। ਹੁਣ ਜਿਹੜਾ ਆ ਇਹ ਚਾਰ ਪਾਲਕੀਆਂ ਹਰਿਆਣੇ ਦੇ ਵਿੱਚ ਜਾ ਰਹੀਆਂ ਅਤੇ ਦੋ ਸਹਾਰਨਪੁਰ ਯੂਪੀ ਦੇ ਵਿੱਚ ਜਾ ਰਹੀਆਂ ਆ। ਅਤੇ ਇਹਦੇ ਇਹਦੇ ਨਾਲ ਨਾਲ ਮੈਂ ਸਾਰੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਜਿੰਨਾ ਵੀ ਤੁਹਾਡੇ ਕੋਲ ਹੋ ਸਕਦਾ ਆ, ਜੋ ਸਾਡਾ ਗੁਰੂ ਰਵਿਦਾਸ ਮਹਾਰਾਜ ਦਾ ਮੈਸੇਜ ਆ, ਬਹੁਤ ਚਿਰਾਂ ਤੋਂ ਸਾਡੇ ਸਮਾਜ ਨੂੰ ਦੱਬਿਆ ਕੁਚਲਿਆ ਗਿਆ ਸੀ, ਪਰ ਹੁਣ ਜਿਹੜਾ ਸਮਾਜ ਆ ਉਹ ਜਾਗਰੂਕ ਹੋ ਚੁੱਕਾ ਆ ਅਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਆਪਣੇ ਸਮਾਜ ਨੂੰ ਡਿਵੈਲਪਮੈਂਟ ਕਰੀਏ ਔਰ ਸਾਡੇ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੀਏ, ਬੱਚਿਆਂ ਨੂੰ ਜਾਗਰੂਕ ਕਰੀਏ, ਤਾਂ ਕਿ ਜਿਹੜਾ ਸਾਡਾ ਸਮਾਜ ਜਿੱਦਾਂ ਪੰਜਾਬ ਡਿਵੈਲਪਮੈਂਟ ਹੋਇਆ, ਇੱਦਾਂ ਜਿਹੜੀਆਂ ਬਾਹਰਲੀਆਂ ਸਟੇਟਾਂ ਜਿਹੜੀਆਂ ਉਹਨਾਂ ਦੇ ਵਿੱਚ ਜਿਹੜੇ ਬੱਚੇ ਸਾਡੇ ਨਾਲੀਆਂ ਦੇ ਵਿੱਚ ਰੁਲਦੇ ਪਏ ਆ, ਸਮਾਜ ਜਿਹੜਾ ਰੁਲਦਾ ਪਿਆ ਆ, ਉਹਨੂੰ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਸਮਾਜ ਨੂੰ ਆਪਣੇ ਬਰਾਬਰ ਲੈ ਕੇ ਆਈਏ। ਇਹ ਸਾਡੇ ਉਪਰਾਲੇ ਆ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਨੂੰ ਪੜ੍ਹਾਈਏ, ਬੱਚਿਆਂ ਨੂੰ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਜੋੜੀਏ ਅਤੇ ਮਹਾਰਾਜ ਦੇ ਮੈਸੇਜ ਨੂੰ ਆਪਾਂ ਉਹਨਾਂ ਤੱਕ ਪਹੁੰਚਾਈਏ। ਇਹੀ ਸਾਡੀ ਸਾਰਿਆਂ ਦੀ ਜਿਹੜੀ ਆ ਬਹੁਤ ਵੱਡੇ ਉਪਰਾਲੇ ਜਿਹੜੇ ਆ ਚੱਲ ਰਹੇ ਆ। ਅਸੀਂ ਸਾਡੀ ਟੀਮ ਜਿਹੜੀ ਵੱਖਰੀ ਵੱਖਰੀ ਥਾਵਾਂ 'ਤੇ ਜਾ ਗਈ ਹੋਈ ਆ, ਜਿੱਦਾਂ ਕੇਸ਼ਵ ਢੰਡਾ ਜੀ ਆ, ਹੋਰ ਵੀ ਸਾਡੇ ਦੇਸ ਰਾਜ ਜਿਹੜੇ ਚੁੰਬਰ ਆ, ਜਿਹੜੇ ਜਰਮਨ ਤੋਂ ਆਏ ਹੋਏ ਆ, ਉਹ ਵੀ ਇਹ ਪ੍ਰਚਾਰ ਪ੍ਰਸਾਰ 'ਤੇ ਲੱਗੇ ਆ। ਹੋਰ ਵੀ ਸਾਡੀ ਜਿਹੜੀ ਟੀਮਾਂ ਹੈਗੀਆਂ ਜਿਹੜੀਆਂ ਉਹ ਆਈਆਂ ਪੰਜਾਬ ਦੇ ਵਿੱਚ ਵੱਖੋ ਵੱਖ ਥਾਵਾਂ 'ਤੇ, ਜਿਹੜੀਆਂ ਜਾ ਕੇ ਆਪੋ ਆਪਣਾ ਜਿਹੜਾ ਆ ਕਿਸੇ ਨਾ ਕਿਸੇ ਤਰ੍ਹਾਂ ਮੈਸੇਜ ਜਿਹੜੇ ਆ ਗੁਰੂ ਰਵਿਦਾਸ ਮਹਾਰਾਜ ਦਾ ਉਹ ਦਿੰਦੇ ਪਏ ਆ। ਅਤੇ ਅਸੀਂ ਇਹਨਾਂ ਸਾਰਿਆਂ ਹੀ ਲੋਕਾਂ ਦਾ, ਵੀਰਾਂ ਦਾ ਧੰਨਵਾਦ ਕਰਦੇ ਜਿਹੜੇ ਵੀ ਸਾਡੇ ਨਾਲ ਜੁੜ ਕੇ ਜਿਨ੍ਹਾਂ ਨੇ ਸਾਥ ਦਿੱਤਾ। ਅਸੀਂ ਚਾਹੁੰਦੇ ਕਿ ਹਰ ਇੱਕ ਬੰਦਾ ਸਾਥ।